ਸਾਲ ਵੀ ਆਏ ਤਾਂ ਅਸੀਂ ਸਾਰੇ ਏਰੀਏ ਦੇ ਕਿਸਾਨਾਂ ਤੋਂ ਇਹੀ ਗੱਲ ਪੁੱਛਦੇ ਸੀਗੇ। ਸਾਰੇ ਇਹ ਦੁੱਖ ਦੱਸਦੇ ਨੇਗੇ ਕਿ ਸਾਨੂੰ ਸਿੰਚਾਈ ਲਈ ਪਾਣੀ ਨਹੀਂ ਮਿਲਦਾ, ਸਾਨੂੰ ਡੋਬਣ ਲਈ ਪਾਣੀ ਮਿਲਦਾ। ਇਹ ਲੋਕ ਕਹਿੰਦੇ ਨੇਗੇ ਕਿ ਸਾਡੇ ਲਈ ਇੱਕ ਮਾਝਾ ਨਹਿਰ ਹੀ ਕੱਢ ਦਿਓ, ਸਾਡੇ ਲਈ ਇੱਕ ਮਾਝਾ ਨਹਿਰ ਕੱਢ ਦਿਓ, ਸਾਨੂੰ ਸਿੰਚਾਈ ਲਈ ਪਾਣੀ ਮਿਲ ਜੇ, ਸਾਨੂੰ ਪਰ ਡੋਬਣ ਲਈ ਪਾਣੀ ਮਿਲਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀਆ, ਝੂਠਾ ਤੇਰੇ ਕੋਲੇ ਦਾਅਵੇ ਨੇਗੇ, ਝੂਠੇ ਡਰਾਉਣ ਧਮਕਾਉਣ ਤੋਂ ਬਿਨਾਂ ਹੋਰ ਤੁਹਾਡੇ ਕੋਲੇ ਕੋਈ ਕੰਮ ਨਹੀਂ ਹੈਗਾ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇਗੀਆਂ, ਮੈਂ ਇੱਕ ਅੱਜ ਗੱਲ ਕਹਿਣਾ ਚਾਹੁੰਦਾ ਨੌਜਵਾਨੋ, ਬੇਸ਼ੱਕ ਸਾਡੀ ਡਕੌਂਦਾ ਜਥੇਬੰਦੀ ਆ, ਬੇਸ਼ੱਕ ਸਾਡੀ ਕਿਸਾਨ ਜਥੇਬੰਦੀ ਉਗਰਾਹਾਂ, ਬੇਸ਼ੱਕ ਕਾਦੀਆਂ, ਬੇਸ਼ੱਕ ਆਪਣੀ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇਗੀਆਂ, ਮੈਂ ਕੱਲੀ ਕੱਲੀ ਜਥੇਬੰਦੀ ਨਾਲ ਕੰਮ ਕੀਤਾ ਹੋਇਆ। ਇਹ ਜਥੇਬੰਦੀਆਂ ਨੇ ਜਿਹੜੀਆਂ, ਇਹਨਾਂ ਦੇ ਜਿਹੜੇ ਆਗੂ ਨੇਗੇ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਭਰਾਵੋ, ਇਹ ਜਿਹੜੀਆਂ ਪੋਲੀਟੀਕਲ ਲੀਡਰਾਂ ਨੇ ਸਾਡੇ ਵਿੱਚ ਬਹੁਤ ਵੱਡੇ ਵਖਰੇਵੇਂ ਖੜ੍ਹੇ ਕਰਤੇ, ਸਾਨੂੰ ਬਹੁਤ ਵੱਡਾ ਵੱਡਾ ਇਹਨਾਂ ਨੇ ਪਾੜ ਦਿੱਤਾ ਗਿਆ। ਸੋਸ਼ਲ ਮੀਡੀਆ ਤੇ ਖਬਰਾਂ ਚੱਲਦੀਆਂ ਨੇਗੀਆਂ, ਪਰ ਜਿੰਨੇ ਵੀ ਕਿਸਾਨ ਮਜ਼ਦੂਰ ਆਗੂ ਨੇ, ਇਹਨਾਂ ਦੇ ਪੈਰੀਂ ਹੱਥ ਲਾ ਕੇ ਮਿਲਿਆ ਕਰੋ। ਆਹ ਲਾਲਜੀਤ ਭੁੱਲਰ ਦੇਖ ਲਓ, ਕਰੋੜਾਂ ਅਰਬਾਂ ਪਤੀ ਬਣੀ ਜਾਂਦਾ, ਕਿਵੇਂ ਪੈਸਾ ਇਕੱਠਾ ਕਰੀ ਜਾਂਦਾ। ਇਹ ਕੱਲਾ ਲਾਲਜੀਤ ਭੁੱਲਰ ਨਹੀਂ, ਸਾਰੇ ਸਾਰੇ ਐਮਐਲਏ ਇਕੱਠੇ ਕਰੀ ਜਾਂਦੇ ਨੇਗੇ। ਇੱਕ ਵੀ ਕਿਸਾਨ ਮਜ਼ਦੂਰ ਜਥੇਬੰਦੀ ਜਿਹੜੇ ਆਗੂ ਨੇ, ਉਹਨਾਂ ਦੇ ਘਰ ਜਾ ਕੇ ਦੇਖਿਓ ਕਿਸ ਪ੍ਰਕਾਰ ਉਹ ਆਪਣਾ ਜੂਨ ਗੁਜ਼ਾਰਾ ਕਰਦੇ ਨੇਗੇ। ਆ ਸਾਡੇ ਕੋਲੇ ਸਾਡੀ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠੇ ਨੇਗੇ। ਇਹ ਭਰਾਵੋ ਇਹਨਾਂ ਦੇ ਘਰ ਹੀ ਮਸਾਂ ਚੱਲਦੇ ਨੇਗੇ। ਇਸ ਕਰਕੇ ਜੇ ਅਸੀਂ ਲੜਨਾ, ਸਾਡੀ ਲੜਾਈ ਉਹਨਾਂ ਨਾਲ ਹੋਣੀ ਚਾਹੀਦੀ ਆ ਜਿਹੜੇ ਅੱਜ ਸੱਤਾ ਦੇ ਵਿੱਚ ਨੇ ਜਾਂ ਜਿਹੜੇ ਸੱਤਾ ਭੋਗ ਚੁੱਕੇ ਨੇਗੇ, ਭੋਗ ਕੇ ਸੱਤਾ ਦੁਬਾਰਾ ਫਿਰ ਆਉਣ ਦੀ ਕੋਸ਼ਿਸ਼ ਕਰਦੇ ਨੇ ਸੱਤਾ ਦੇ ਵਿੱਚ, ਉਹਨਾਂ ਨਾਲ ਲੜਾਈ ਹੋਣੀ ਚਾਹੀਦੀ ਆ। ਸਾਡੀ ਆਪਸ ਦੇ ਵਿੱਚ ਲੜਾਈ ਨਹੀਂ ਹੋਣੀ ਚਾਹੀਦੀ। ਜਿੰਨੇ ਵੀ ਸਾਡੇ ਕਿਸਾਨ ਆਗੂ ਨੇ, ਮਜ਼ਦੂਰ ਆਗੂ ਨੇਗੇ, ਇਹ ਅਸੀਂ ਆਪਣਾ ਜਿਹੜਾ ਵਖਰੇਵਾਂ, ਇਹ ਲੜਾਈਆਂ ਦੂਰ ਕਰੀਏ ਤੇ ਜਿਹੜਾ ਇਹ ਚੱਲ ਰਿਹਾ ਭੰਡੀ ਪ੍ਰਚਾਰ ਆ, ਇਸ ਨੂੰ ਬੰਦ ਕਰੀਏ। ਮੈਂ ਤਾਂ ਇੰਨਾ ਕੁ ਮਾਣ ਕਰਦਾ ਸਾਡੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਕਿ ਅੱਜ ਤੱਕ ਜਿੰਨੀਆਂ ਵੀ ਜੰਗਾਂ ਜਿੱਤੀਆਂ ਨੇ, ਇਹਨਾਂ ਨੇ ਜਿੱਤੀਆਂ ਨੇ।